ਆਪਣੇ ਮਾਤਾ ਪਿਤਾ ਦੇ ਨਾਲ ਇਹ ਕੰਮ ਕਰਕੇ ਖੁਸ਼ ਹੋ ਤੇ ਖੁਸ਼ ਹੋ?
ਬਹੁਤ ਖੁਸ਼।
ਤੁਹਾਡਾ ਪੜਨ ਨੂੰ ਦਿਲ ਨਹੀਂ ਕਰਦਾ?
ਜੀ ਕਰਦਾ ਤਾਂ ਹੈਗਾ, ਪਰ ਪਾਪਾ ਦੀ ਇੰਨੀ ਆਮਦਨ ਹੈ।
ਇੱਦਾਂ ਦੇ ਦਿਲ ਦੇ ਵਿੱਚ ਖਿਆਲ ਆਉਂਦੇ ਆ ਵੀ ਬੱਚੇ ਪੜਨ ਲਾਉਣੇ ਆ?
ਹਾਂਜੀ ਵੀਰ ਜੀ, ਆਉਂਦੇ ਤਾਂ ਹੈਗੇ ਆ, ਬਸ ਥੋੜੀ ਜਿਹੀ ਮਜਬੂਰੀਆਂ ਕਰਕੇ, ਤੁਹਾਨੂੰ ਪਤਾ ਘਰ ਦੀਆਂ ਮਜਬੂਰੀਆਂ ਆਉਂਦੀਆਂ ਨੇ।
ਧੀਆਂ, ਪੰਜ ਧੀਆਂ ਤੁਹਾਡੇ ਕੋਲ?
ਹਾਂਜੀ, ਪੰਜ ਬੇਟੀਆਂ ਮਹਾਰਾਜ ਨੇ ਭਜੰਗਣਾ ਬਖਸ਼ਿਆ ਸੱਚੇ ਪਾਤਸ਼ਾਹ ਨੇ।
ਜੀ।
ਮੈਂ ਸੀਗਾ ਜੀ ਟਰੱਕ ਡਰਾਈਵਰ।
ਚਲੋ ਥੋੜਾ। ਹਾਂਜੀ।
ਇਹ ਜੀ ਘਰਾਂ ਦੇ ਕੋਲ ਐਕਸੀਡੈਂਟ ਹੋਣ ਕਰਕੇ ਫਿਰ ਬੇਟੀਆਂ ਜੀ, ਮੇਰੀ ਵੱਡੀ ਬੇਟੀ, ਛੋਟੀ ਬੇਟੀ ਜੀ, ਗੱਲ ਦਿਲ ਤੇ ਲਾ ਕੇ ਬਹਿ ਗਏ ਜੀ। ਕਹਿੰਦੇ ਡੈਡੀ ਜੀ ਸਾਡੇ ਲਈ ਜਾਂ ਅਕਾਲ ਪੁਰਖ ਆ ਜਾਂ ਤੁਸੀਂ ਆ ਵੀ ਜਿਹੜਾ ਇੱਕ ਜਰੀਆ ਬਣਾਇਆ ਹੈ।
ਜੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਹੈ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ ਉਹਨਾਂ ਪੰਜ ਧੀਆਂ ਦੇ ਕੋਲ ਜਿਨ੍ਹਾਂ ਦੇ ਮਾਂ-ਬਾਪ ਉਹਨਾਂ ਨੂੰ ਪਾਲਣ ਵਾਸਤੇ ਸੜਕ ਤੇ ਕਰਦੇ ਨੇ ਇਹ ਕੰਮ। ਦੋਸਤੋ, ਇਸ ਵੀਡੀਓ ਨੂੰ ਪੂਰਾ ਦੇਖਿਓ ਤੇ ਸ਼ੇਅਰ ਕਰਿਓ ਤਾਂ ਕਿ ਜਿਹੜੇ ਲੋਕ ਧੀਆਂ ਨੂੰ ਕੁੱਖਾਂ ਦੇ ਵਿੱਚ ਕਤਲ ਕਰਵਾਉਂਦੇ ਨੇ ਉਹਨਾਂ ਨੂੰ ਕੁਝ ਸਮਝ ਲੱਗੇ ਕਿ ਧੀਆਂ ਦੀ ਕਦਰ ਕਿਵੇਂ ਕਰੀਦੀ ਆ। ਅੱਜ ਤੁਹਾਨੂੰ ਆਪਾਂ ਇਹੀ ਦਿਖਾਉਣਾ ਕਿ ਉਹ ਮਾਂ-ਬਾਪ ਧੀਆਂ ਨੂੰ ਕਿਵੇਂ ਪਾਲਦੇ ਨੇ ਅਤੇ ਉਹਨਾਂ ਨੂੰ ਬਹੁਤ ਆਫਰ ਆਏ ਨੇ, ਵੱਡੀਆਂ ਵੱਡੀਆਂ ਕੰਪਨੀਆਂ ਫੈਕਟਰੀਆਂ ਵਾਲੇ ਮਾਲਕ ਆਏ ਨੇ ਕਿ ਸਾਡੇ ਕੋਲ ਬੱਚਾ ਹੈ ਨਹੀਂ, ਦੇ ਦਿਓ, ਪਰ ਉਹ ਕਹਿੰਦੇ ਨਹੀਂ, ਇਹ ਤਾਂ ਸਾਡਾ ਜਿਗਰ ਦਾ ਟੋਟਾ ਵਾ। ਆਜੋ ਆਪਾਂ ਜਲੰਧਰ ਤੋਂ ਚੱਲਦੇ ਹਾਂ, ਕਿੱਥੇ ਉਹ ਕੰਮ ਕਰਦੇ ਨੇ ਉਹ ਵੀ ਆਪਾਂ ਦਿਖਾਵਾਂਗੇ। ਗੱਡੀ ਆਪਣੀ ਰੈਡੀ ਆ, ਸਮਾਨ ਆਪਾਂ ਰੱਖ ਲਿਆ ਵਾ ਤੇ ਚਲੋ ਆਪਾਂ ਪਰਲੇ ਪਾਸੇ ਦੀ ਗੱਡੀ 'ਚ ਬੈਠਦੇ ਹਾਂ। ਆਜੋ ਮੇਰੇ ਨਾਲ ਜੀ। ਹੁਣ ਆਪਾਂ ਜਲੰਧਰ ਤੋਂ ਬਾਹਰ ਨਿਕਲਣ ਲੱਗੇ ਹਾਂ। ਜਿਹੜਾ ਤੁਸੀਂ ਸਾਹਮਣੇ ਸਾਈਨ ਬੋਰਡ ਦੇਖ ਰਹੇ ਹੋ, ਇਹਦੇ ਉੱਤੇ ਅੰਮ੍ਰਿਤਸਰ ਨੂੰ ਰੋਡ ਇੱਕ ਚੱਲ ਜਾਂਦਾ, ਇੱਕ ਲੁਧਿਆਣਾ ਤੇ ਇੱਕ ਦਿੱਲੀ ਨੂੰ। ਦਿੱਲੀ ਇੱਥੋਂ ਹੈਗਾ ਤਿੰਨ ਸੌ ਇਕਿਆਸੀ, ਲੁਧਿਆਣਾ ਹੈਗਾ ਉਨਾਹਠ ਕਿਲੋਮੀਟਰ। ਤੇ ਆਪਾਂ ਜਾਵਾਂਗੇ ਲੁਧਿਆਣੇ ਰੋਡ ਤੇ। ਜਾਮ ਕਾਫੀ ਵੱਡਾ ਲੱਗਾ ਹੋਇਆ ਵਾ ਤੇ ਇਸ ਨੂੰ ਕਹਿੰਦੇ ਨੇ ਪੀਏਪੀ ਚੌਂਕ। ਲੋ ਜੀ, ਆਪਾਂ ਜਲੰਧਰ ਤੋਂ ਨਿਕਲ ਕੇ ਆਪਾਂ ਪਹੁੰਚ ਚੁੱਕੇ ਹਾਂ ਲੁਧਿਆਣੇ ਲਾਡੋਵਾਲ ਟੋਲ ਪਲਾਜ਼ਾ ਜੀ। ਇਹ ਕਹਿੰਦੇ ਆ ਜੀ ਪੰਜਾਬ ਦਾ, ਹੋ ਸਕਦਾ ਕਿ ਇੰਡੀਆ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਕਹਿੰਦੇ ਆ ਜੀ ਇਹਨੂੰ। ਤਿੰਨ ਸੌ ਤੀਹ ਰੁਪਈਏ ਪਰਚੀ ਅਪ ਡਾਊਨ ਦੀ। ਤੇ ਤੁਸੀਂ ਜੇ ਕਮੈਂਟ ਬਾਕਸ ਵਿੱਚ ਦੱਸਿਆ ਕਿ ਹੋਰ ਵੀ ਕੋਈ ਮਹਿੰਗਾ ਟੋਲ ਪਲਾਜ਼ਾ ਹੈਗਾ। ਜਦੋਂ ਆਪਾਂ ਇਸ ਨੂੰ ਟੱਪਾਂਗੇ ਨਾ, ਜਦੋਂ ਜਲੰਧਰ ਆਉਂਦੇ ਨਾਲ ਹੀ ਉਹ ਪੰਜ ਧੀਆਂ ਤਾਂ ਉਹਨਾਂ ਦੇ ਮਾਂ-ਬਾਪ ਉੱਥੇ ਖੜੇ ਆ। ਉਹ ਇੱਕ ਚੀਜ਼ ਵੇਚਦੇ ਆ ਖਾਣ ਵਾਸਤੇ, ਜਿਨ੍ਹਾਂ ਦੇ ਨਾਲ ਉਹ ਆਪਣੇ ਪੇਟ ਨੂੰ ਪਾਲਦੇ ਆ। ਚਲੋ ਆਜੋ, ਪਹਿਲਾਂ ਆਪਾਂ ਪਰਚੀ ਕਟਾ ਲਈਏ, ਉਸ ਤੋਂ ਬਾਅਦ ਆਪਾਂ ਵੀਡੀਓ ਸ਼ੂਟ ਕਰਦੇ ਆ। ਲੋ ਦੋਸਤੋ, ਆਪਾਂ ਉਸ ਜਗ੍ਹਾ ਤੇ ਪਹੁੰਚ ਚੁੱਕੇ ਆ ਜਿੱਥੇ ਪੰਜ ਧੀਆਂ ਤੇ ਉਹਨਾਂ ਦੇ ਮਾਂ-ਬਾਪ ਨੇ ਲਾਈ ਆ ਸਾਹਮਣੇ ਖਾਣ ਵਾਸਤੇ ਸਟਾਲ ਲਾਇਆ। ਚਲੋ ਆਪਾਂ ਕਰਦੇ ਆ ਗੱਲਬਾਤ, ਉਹ ਬੱਚਿਆਂ ਦੇ ਪੇਟ ਪਾਲਣ ਵਾਸਤੇ ਸਾਹਮਣੇ ਉਹਨਾਂ ਨੇ ਲਾਇਆ ਲੱਗਦਾ। ਹਾਂਜੀ ਭਾਈ, ਵਾਹਿ ਖਾਲਸਾ ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਧਰ ਇੱਧਰ ਆ ਜਾਓ। ਹਾਂਜੀ, ਹੋਰ ਠੀਕ ਹੈ, ਚੜ੍ਹਦੀ ਕਲਾ ਜੀ।
ਹਾਂਜੀ ਵੀਰ ਜੀ, ਪੂਰੀ ਚੜ੍ਹਦੀ ਕਲਾ, ਬਾਬੇ ਨਾਨਕ ਦੀ ਕਿਰਪਾ ਜੀ।
ਤੇ ਇਹ ਤੁਸੀਂ ਦੱਸੋ ਜੀ, ਤੁਸੀਂ ਇਹ ਤੁਹਾਡੇ ਧਿਆਨ 'ਚ ਕਿੱਦਾਂ ਆਇਆ? ਤੁਸੀਂ ਪਹਿਲਾਂ ਆਪਣੇ ਬਾਰੇ ਦੱਸੋ।
ਮੈਂ ਜੀ ਅਸਲ 'ਚ ਹੈਗਾ ਟਰੱਕ ਡਰਾਈਵਰ ਜੀ।
ਅੱਛਾ ਜੀ, ਇੱਧਰ ਨੂੰ ਨਾਲ ਨਾਲ ਸੰਗਤਾਂ ਨੂੰ ਫੇਸ ਕਰ ਲਓ ਥੋੜਾ।
ਹਾਂਜੀ ਵੀਰ ਜੀ, ਮੈਂ ਸੀਗਾ ਜੀ ਟਰੱਕ ਡਰਾਈਵਰ।
ਹਾਂਜੀ।
ਇਹ ਜੀ ਘਰਾਂ ਦੇ ਕੋਲ ਐਕਸੀਡੈਂਟ ਹੋਣ ਕਰਕੇ ਫਿਰ ਬੇਟੀਆਂ ਜੀ, ਮੇਰੀ ਵੱਡੀ ਬੇਟੀ, ਛੋਟੀ ਬੇਟੀ ਗੱਲ ਦਿਲ ਤੇ ਲਾ ਕੇ ਬਹਿ ਗਏ ਜੀ।
ਅੱਛਾ ਜੀ।
ਇਹ ਕਹਿੰਦੇ ਪਾਪਾ ਜੀ ਨਾ ਸਾਡੇ ਨਾਨਾ ਨਾਨੀ ਆ, ਨਾ ਮਾਮਾ ਜੀ ਆ, ਸਾਡੇ ਤਾਏ ਹੈਗੇ ਆ ਜੀ, ਉਹ ਵਰਤਦੇ ਨਹੀਂ ਵੀ।
ਜੀ ਜੀ। ਆ ਬੱਚੇ ਆਪਣੇ ਹੀ ਆ? ਆ ਜਾਓ ਬੇਟਾ, ਇੱਧਰ ਆ ਜਾਓ, ਆ ਜਾਓ, ਆ ਜਾਓ।
ਹਾਂਜੀ ਹਾਂਜੀ, ਤੇ ਵੀ ਨਾ ਸਾਡੇ ਦਾਦਾ ਦਾਦੀ ਆ ਜੀ।
ਹਾਂਜੀ, ਸਾਈਡ ਮੇ ਹੋ ਜਾਓ ਬੇਟਾ। ਅੱਛਾ ਜੀ।
ਕਹਿੰਦੇ ਡੈਡੀ ਜੀ ਸਾਡੇ ਲਈ ਜਾਂ ਅਕਾਲ ਪੁਰਖ ਆ ਜਾਂ ਤੁਸੀਂ ਆ ਵੀ ਜਿਹੜਾ ਇੱਕ ਜਰੀਆ ਬਣਾਇਆ ਇਹ ਸਾਨੂੰ ਰਿਜ਼ਕ ਦੇਣ ਦਾ, ਵੀ ਤੁਸੀਂ ਡਰਾਈਵਰੀ ਛੱਡ ਦਿਓ ਜੀ।
ਜੀ ਜੀ ਬੇਟਾ, ਇੱਧਰ ਆ, ਪਿੱਛੇ ਰੱਖ ਲਿਓ। ਜੀ ਜੀ।
ਇਹ ਫਿਰ ਵੀ ਜੀ ਬੱਚਿਆਂ ਦੇ ਕਰਕੇ ਇਹ ਆਪਣੀ ਡਰਾਈਵਰੀ ਛੱਡੀ ਹੈ। ਬੱਚੇ ਕਹਿੰਦੇ ਡੈਡੀ ਨੂਨ ਨਾਲ ਰੋਟੀ ਖਾ ਲਾਂਗੇ, ਪਰ ਕੰਮ ਕੋਈ ਵੀ ਤੁਸੀਂ ਛੋਟਾ ਮੋਟਾ ਕਰ ਲਓ, ਜਿਹਦੇ ਕਰਕੇ ਵੀ ਜੀ ਇਹ ਰੋਜ਼ਗਾਰ ਵਾਲਾ ਅਸੀਂ ਕੰਮ ਤੋਰਿਆ।
ਹੂੰ ਜੀ।
ਆਪਣੇ ਕੋਲ ਕੁਛ ਨਹੀਂ ਸੀਗਾ ਜੀ, ਸਿੰਘਣੀ ਦੇ ਮਾਤਾ ਪਿਤਾ ਦੀ ਜਗ੍ਹਾ ਸੀਗੀ, ਇਹਨਾਂ ਦੇ ਚਾਚਾ ਜੀ ਨੇ ਉਹਨਾਂ ਨਾਲ ਧੋਖਾਧੜੀ ਕਰੀ ਹੈ ਜੀ।
ਜੀ।
ਸਾਰੇ ਨੂਰਪੁਰ 'ਚ ਪਤਾ, ਮਹੀਨੇ ਕੁ ਦੀ ਗੱਲ ਹੈ, ਡੇਢ ਮਹੀਨੇ ਦੀ।
ਮਤਲਬ ਕੀ ਗੱਲ ਕੀ ਹੋਈ ਸੀ ਧੋਖਾਧੜੀ? ਮੈਂ ਤੁਹਾਡੀ ਵੀਡੀਓ ਵੀ ਸੁਣੀ ਸੀ, ਕੀ ਗੱਲ ਹੋ ਗਈ?
ਇਹ ਜੀ ਨਾ ਜਿਵੇਂ ਪਹਿਲਾਂ ਮਸਤਾਨੇ ਖਾਤੇ ਜਗ੍ਹਾ ਸੀਗੀ ਸਾਰੀ ਜੀ, ਤੇ ਉਹ ਮਸਤਾਨੇ ਖਾਤੇ ਚੱਕ ਕੇ ਇਹਨਾਂ ਦੇ ਜਿਹੜੇ ਦਾਦਾ ਜੀ ਸੀਗੇ, ਉਹਨਾਂ ਦੇ ਭਰਾ ਸੀਗੇ, ਉਹਨਾਂ ਦੇ ਪੁੱਤਰ ਦੇ ਨਾਂ ਚੜ ਗਈ, ਉਹਨਾਂ ਨੇ ਚੱਕ ਕੇ ਇਹਨਾਂ ਦੇ ਨਛੱਤਰ ਸਿੰਘ ਦੇ ਨਾਂ ਸਾਰੀ ਚੜਾਤੀ।
ਜੀ ਜੀ। ਨਛੱਤਰ ਸਿੰਘ ਕੌਣ?
ਇਹਨਾਂ ਦੇ ਜਿਹੜੇ ਸਭ ਤੋਂ ਛੋਟੇ ਚਾਚਾ ਜੀ ਆ।
ਅੱਛਾ ਜੀ।
ਕਹਿੰਦੇ ਭਾਜੀ ਸਾਰਿਆਂ ਨੇ ਆਪਣੇ ਆਪਣੇ ਹਿੱਸੇ ਦੀ ਵੇਚ ਲਈ ਆ ਜੀ। ਤੇ ਜਦੋਂ ਇਹਨਾਂ ਦੀ ਸਾਡੀ ਵਾਰੀ, ਸਾਡਾ ਦੋ ਗਰਾ ਮਕਾਨ ਲੈ ਕੇ ਚੁੱਕਿਆ ਸੀਗਾ, ਅਸੀਂ ਕਿਹਾ ਜੀ ਚਲੋ ਇਹਨਾਂ ਦੇ ਨਾਂ ਕਰਾ ਕੇ ਅਸੀਂ ਲੋਨ ਲੈ ਕੇ ਵੀ ਮਕਾਨ ਬਣਾ ਲਾਂਗੇ।
ਹੂੰ।
ਤੇ ਉਹ ਜਦੋਂ ਅਸੀਂ ਇਹ ਲਾ ਇਹ ਚੀਜ਼ ਤੇ ਲਾਇਆ ਕੰਮ, ਪੈਸੇ ਵੀ ਲਾਏ ਵਿਆਜ ਤੇ ਫੜ ਕੇ, ਪਰ ਉਹ ਜਗ੍ਹਾ ਸਾਰੀ ਉੱਧਰ ਨਿਕਲੀ, ਇਹਨਾਂ ਦੇ ਦਸ ਗਾਏ ਨਿਕਲੀ। ਉਹ ਫਿਰ ਸਾਨੂੰ ਰਲ ਮਿਲ ਕੇ ਵੇਚਣੀ ਪਈ ਹੈ ਜੀ ਜਗ੍ਹਾ ਜੀ। ਤੇ ਜੀ ਉਹਨਾਂ ਦੇ ਵਿੱਚੋਂ ਸਾਢੇ ਦਸ ਲੱਖ ਰੁਪਏ ਉਹ ਲੱਗੇ, ਕੁਝ ਸਾਨੂੰ ਮਿਲੇ ਜੀ, ਜਿਹਦੇ ਵਿੱਚੋਂ ਅਸੀਂ ਜਗ੍ਹਾ ਲੈ ਕੇ ਆਪਣੀ ਨੀਂਹ ਭਰੀ ਆ ਜੀ, ਤੇ ਕੁਛ ਸਮਾਨ ਲੈ ਕੇ ਇਹ ਗੱਡੀ ਸਾਨੂੰ ਕੁਛ ਵਿੱਚ ਬਾਬਾ ਜੀ ਨੇ ਮਹਾਂਕਾਲ ਜੀ ਆਈ, ਸਤਪਾਲ ਬਾਬਾ ਜੀ, ਬਾਬਾ ਗੁਰਦੇਵ ਸਿੰਘ ਜੀ, ਨਿਹੰਗ ਸਿੰਘ ਜੀ ਮਹਾਂਕਾਲ ਜੀ, ਉਹਨਾਂ ਨੇ ਕੁਛ ਪੈਸੇ ਇਕੱਠੇ ਸਿੰਘਾਂ ਤੋਂ ਕਰਾ ਕੇ ਸਾਨੂੰ ਇਹ ਗੱਡੀ ਲੈ ਕੇ ਦਿੱਤੀ ਜੀ, ਅਸੀਂ ਇਹ ਕੰਮ ਤੋਰਿਆ ਵਾ ਜੀ।
ਤੇ ਆਪਣੀਆਂ ਧੀਆਂ, ਪੰਜ ਧੀਆਂ ਤੁਹਾਡੇ ਕੋਲ?
ਤੇ ਹਾਂਜੀ, ਪੰਜ ਬੇਟੀਆਂ ਮਹਾਰਾਜ ਨੇ ਭਜੰਗਣਾ ਬਖਸ਼ੀਆਂ ਸੱਚੇ ਪਾਤਸ਼ਾਹ ਨੇ।
ਜੀ। ਤੇ ਬੇਟਾ?
ਬਾਕੀ ਭਜੰਗੀ ਹੋਇਆ ਸੀਗਾ ਜੀ ਦੋ ਹਜ਼ਾਰ ਤੇਈ ਦੇ ਵਿੱਚ, ਉਹ ਨਾਲੇ ਚਾਲੇ ਪਾ ਗਿਆ ਸੀਗਾ।
ਹੂੰ
ਸਾਨੂੰ ਕਿਸੇ ਨੇ ਕਿਹਾ ਸੀਗਾ ਜੀ ਤੁਸੀਂ ਐਂ ਕਰੋ ਐਂ ਕਰੋ, ਅਸੀਂ ਵੀ ਗਵਾਹੀ ਭਰ ਦਿੰਦੇ ਆ। ਮੈਂ ਹੀ ਕਹਿੰਦਾ ਹੁਕਮ ਅੰਦਰ ਬਾਹਰ ਹੁਕਮ ਨਾ ਕੋਈ, ਜੋ ਕੁਝ ਹੁੰਦਾ ਉਹਦੇ ਹੁਕਮ ਅਨੁਸਾਰ ਹੁੰਦਾ ਵਾ।
ਜੀ।
ਜੇ ਉਹਨੇ ਜਿਉਣਾ ਰਹਿਣਾ ਤਾਂ ਭਾਵੇਂ ਕੋਈ ਗਲ ਘੋਟ ਕੇ ਫੜਾ ਬੈਠਾ ਰਵੇ, ਜੋ ਮਰਜ਼ੀ ਕਰੀ ਜਾਵੇ, ਤੁਹਾਨੂੰ ਪਤਾ ਜੀ ਉਹਦੇ ਹੁਕਮ ਦੇ ਅਨੁਸਾਰ ਹੁੰਦਾ। ਉਹ ਦੋ ਮਿੰਟਾਂ ਬਾਅਦ ਸਾਡੇ ਕੋਲੋਂ ਚਾਲੇ ਪਾ ਗਿਆ ਜੀ, ਜਨਮ ਲੈਂਦਾ ਯਾਨੀ ਕਿ ਨਾਲੇ ਅੰਦਰ ਜਨਮ ਲੰਦਾ ਲੰਦੇ ਵੀਰ ਜੀ ਪੂਰਾ ਹੋ ਗਿਆ ਸੀਗਾ ਜੀ।
ਤੇ ਇਹ ਖਾਲਸਾ ਜੀ, ਫਿਰ ਬੱਚਿਆਂ ਨੂੰ ਪੜ੍ਹਨ ਨਹੀਂ ਲਾਇਆ ਤੁਸੀਂ, ਆਪਣੇ ਨਾਲ ਹੀ ਰੱਖਿਆ, ਕੀ ਕਾਰਨ ਕੀ ਆ?
ਇਹ ਇਹ ਬੱਚਿਆਂ ਨੂੰ ਲਾਇਆ ਸੀਗਾ ਜੀ, ਫਿਰ ਗੱਡੀ ਤੋਂ ਹਟਣ ਕਰਕੇ ਥੋੜੀ ਆਮਦਨ ਘੱਟ ਕਰਕੇ ਤੇ ਇੱਕ ਫਿਰ ਜਾਣੀ ਕਿ ਸਰਕਾਰੀ ਸਕੂਲੇ ਤੁਹਾਨੂੰ ਅੱਜ ਕੱਲ੍ਹ ਪਤਾ ਵੀ ਪੜ੍ਹਾਈ ਕਿੰਨੀ ਕੁ ਹੈ ਜੀ, ਤੇ ਉਹਦੇ ਕਰਕੇ ਫਿਰ ਹੁਣ ਬੱਚੇ ਨਾਲ ਸਾਥ ਦੇ ਰਹੇ ਵੀ ਵੀ ਡੈਡੀ ਆਪਾਂ ਪਹਿਲਾਂ ਇਹ ਹੁਣ ਕਿਰਾਏ ਤੇ ਬੈਠੇ ਵੀ ਮਕਾਨ ਪੂਰਾ ਬਣਾ ਲਈਏ ਜੀ।
ਹੂੰ। ਹੂੰ। ਦੋਸਤੋ, ਇਹ ਖਾਲਸਾ ਜੀ ਦੀ ਦੇਖੋ, ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਪੈਸੇ ਦੇਵੋ, ਜਿੰਨਾ ਵੀ ਹੋ ਸਕਦਾ ਤੁਸੀਂ ਜਦੋਂ ਲੁਧਿਆਣੇ ਤੇ ਲਾਡੋਵਾਲ ਟੋਲ ਪਲਾਜ਼ੇ ਦੇ ਉੱਪਰ ਦੀ ਫਿਰੋਜ਼ਪੁਰ ਜਿਹੜਾ ਬਾਈਪਾਸ ਆ ਪੁਲ ਆ, ਉਹਦੇ ਥੱਲੇ ਖੜੇ ਆ, ਉਹਨਾਂ ਦੇ ਕੋਲ ਆਣ ਕੇ ਇਹ ਖਾਣਾ ਖਾਓ ਤੇ ਜਿਹੜੀ ਇਹਨਾਂ ਦੀ ਮਦਦ ਹੋ ਸਕੇ ਤੇ ਆਪਣੇ ਬੱਚਿਆਂ ਨੂੰ ਪੜ੍ਹਾ ਸਕਣ। ਇਹਨਾਂ ਦੀਆਂ ਪੰਜ ਧੀਆਂ ਵਾ ਤੇ ਮੈਨੂੰ ਇਹ ਵੀ ਪਤਾ ਲੱਗਾ ਵੀ ਲੋਕੀ ਤੁਹਾਡੇ ਕੋਲ ਆਉਂਦੇ ਆ ਵੀ ਧੀਆਂ ਸਾਨੂੰ ਦੇ ਦਿਓ, ਅਸੀਂ ਪੜ੍ਹਾਵਾਂਗੇ, ਉਹ ਕੀ ਕਰਨਾ?
ਹਾਂਜੀ, ਇੱਕ ਜਿੱਥੇ ਸਾਡੇ ਕੋਲ ਇਹ ਅਸਲ 'ਚ ਲੁਧਿਆਣੇ ਚਾਵਲਾ ਹਸਪੀਟਲ ਜੀ ਗੋਜਲ ਵਾਸਤੇ, ਜਿੱਥੇ ਪ੍ਰੀਤ ਪ੍ਰੀਤ ਨਰਸਿੰਘ ਨੇ ਉੱਥੇ ਆਈ।
ਜੀ ਜੀ
ਪਹਿਲਾਂ ਤਾਂ ਇਹ ਜਲੰਧਰ ਬਾਈਪਾਸ ਦੇ ਗੁਰਦੁਆਰਾ ਸਾਹਿਬ ਦੇ ਸਿੰਘ ਗ੍ਰੰਥੀ ਸਿੰਘ ਆਏ ਵੀ, ਕਹਿੰਦੇ ਸਾਡੇ ਕੋਲ ਦੋ ਭਤੀਜੇ ਵੀ ਅਸੀਂ ਬੇਟੀ ਪਾ ਲੈਣੀ ਆ, ਬੇਟੀ ਦੇ ਦਿਓ।
ਜੀ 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 ਜੀ।
ਸਿੰਘਣੀ ਕਹਿੰਦੇ ਨਹੀਂ ਜੀ। ਫਿਰ ਇਹਨਾਂ ਦੇ ਗਾਂਹ ਮਾਮਾ ਜੀ ਜਿਹੜੇ ਨੂੰਹ ਸੀ ਉਹ ਵੀ ਕਹਿੰਦੇ ਵੀ ਗਾਂਹ ਕਿਸੇ ਨੂੰ ਖੁਸ਼ੀ ਦੇਣੀ ਸਭ ਤੋਂ ਵੱਡੀ ਗੱਲ ਆ। ਪਰ ਇਹ ਗੱਲ ਇਹ ਆ ਵੀ ਜੇ ਮਹਾਰਾਜ ਨੇ ਸਾਨੂੰ ਬਖਸ਼ੀਆਂ ਨੇ, ਉਹ ਸਿੱਧੀਆਂ ਵੀ ਉਧਰ ਬਖਸ਼ਦਾ ਸੀ, ਕੋਈ ਕਾਰਨਾਂ ਵਿੱਚੋਂ ਰਾਜ ਹੁੰਦਾ ਜੀ, ਉਹ ਪਰਮੇਸ਼ਰ ਪਿਤਾ ਅਕਾਲ ਪੁਰਖ ਆਪ ਜਾਣਦਾ ਜੀ। ਤੇ ਇਸ ਕਰ ਇਹ ਜੀ
ਤੇ ਇਹ ਤੁਸੀਂ ਕੀ ਲਾ ਰਹੇ ਹੋ, ਦੱਸੋ ਮਾੜਾ, ਲਾਗੇ ਕਰ ਲਿਓ ਕੈਮਰਾ ਨੂੰ। ਹਾਂਜੀ, ਆ ਦਿਖਾਇਓ ਜੀ।
ਇਹ ਜੀ ਆਪਣੇ ਕੋਲ ਰਾਜਮਾ ਚੌਲ ਆ ਜੀ, ਇਹ ਅੱਗੇ ਨਾਲੋਂ ਥੋੜ੍ਹਾ ਜਿਹਾ ਹੋਰ ਚੇਂਜ ਕੀਤਾ ਜੀ, ਵੀ ਗਾੜੇ ਕੀਤੇ ਆ ਹੋਰ ਹੀ।
ਅੱਛਾ ਜੀ ਜੀ। ਅੱਛਾ ਜੀ।
ਤੁਸੀਂ ਇਹ ਆਪਣੇ ਰਾਜਮਾ ਦੇਖ ਲਓ ਜੀ।
ਜੀ।
ਤੇ ਅੱਜ ਕੜੀ ਲਾਉਣ ਦਾ ਸੰਗਤ ਵੱਲੋਂ ਸਾਨੂੰ ਬੇਲ ਨਹੀਂ ਮਿਲਿਆ ਜੀ।
ਅੱਛਾ ਜੀ।
ਇਹ ਸਾਗ ਆ ਦੇਖ ਲਓ ਜੀ, ਪੂਰਾ ਲਿਆਂਦਾ ਜੀ, ਸੰਗਤ ਦੀ ਇੰਨੀ ਕੁ ਕਿਰਪਾ ਹੋ ਗਈ ਜੀ, ਦੇਖ ਲਓ ਤਿੰਨ ਨਹੀਂ ਵੱਜੇ ਜੀ ਮਹਾਰਾਜ ਦੀ ਕਿਰਪਾ ਨਾਲ।
ਜੀ। ਤੇ ਇਹ ਇਹ ਭਚੰਗੀ ਆ ਛੋਟਾ ਬੱਚੀ, ਇਹ ਵੀ ਆਪ ਜੀ ਦੀ ਆ?
ਹਾਂਜੀ, ਇਹ ਜੋੜੀਆਂ ਬੱਚੀਆਂ ਜੀ, ਇਹ ਹੁਣ ਗਿਆਰਾਂ ਸਾਲਾਂ ਬਾਅਦ ਮਹਾਰਾਜ ਨੇ ਪ੍ਰਗਟ ਕੀਤੀਆਂ ਜੀ।
ਅੱਛਾ ਅੱਛਾ ਜੀ।
ਸਾਡੇ ਪਿਛਲੀ ਵੀਡੀਓ 'ਚ ਅਸੀਂ ਕਮੈਂਟ ਪੜ੍ਹੇ, ਇੱਕ ਦੋ ਜਾਣੇ ਨੇ ਕਮੈਂਟਾਂ ਦੇ ਵਿੱਚ ਇਹ ਕਿਹਾ ਵੀ ਬਾਬਾ ਮੁੰਡਾ ਦੇਖਦਾ ਦੇਖਦਾ ਪੰਜ ਕੁੜੀਆਂ ਕਰ ਦਿੰਦਾ।
ਹਾਂ। ਜੀ ਜੀ
ਮੇਰੇ ਵੀਰਾਂ ਨੂੰ ਉਹਨਾਂ ਨੂੰ ਇਹ ਬੇਨਤੀ ਹੈ ਵੀ ਜੀ ਜੇ ਮੈਨੂੰ ਮੁੰਡੇ ਦੀ ਆਸ ਹੁੰਦੀ ਮੈਂ ਗਿਆਰਾਂ ਸਾਲ ਦਾ ਗੈਪ ਨਾ ਪਾਉਂਦਾ ਜਾਂ ਮੰਨ ਕੇ ਦਸ ਸਾਲ ਦਾ ਗੈਪ ਨਾ ਪਾਉਂਦਾ।
ਜੀ ਜੀ।
ਕਿਉਂ ਜੀ ਪ੍ਰਗਟ ਕਿਸੇ ਚੀਜ਼ ਨੂੰ ਕਰਨਾ ਉਹ ਅਕਾਲ ਪੁਰਖ ਦੇ ਹੱਥ ਜਾਂ ਇਨਸਾਨ ਦੇ ਹੱਥ 'ਚ ਕੁਝ ਨਹੀਂ, ਇਨਸਾਨ ਦੇ ਹੱਥ 'ਚ ਇਨਸਾਨੀਅਤ ਆਈ, ਉਹ ਚਾਹੇ ਕਰ ਲੇ ਚਾਹੇ ਨਾ ਕਰੇ, ਉਹ ਉਹਦੀ ਇੱਛਾ ਬਾਈ।
ਤੇ ਇਹਦੇ ਇਹ ਤੁਸੀਂ ਕਿੰਨੇ ਵਜੇ ਤੱਕ ਰਹਿੰਦੇ ਹੋ ਉੱਥੇ?
ਇਹ ਜੀ ਸਵੇਰੇ ਸਾਨੂੰ ਗਿਆਰਾਂ ਕੁ ਵੱਜ ਜਾਂਦੇ ਅਸਲ 'ਚ ਆਉਂਦੇ ਨਹੀਂ ਕੋਈ, ਸਾਰਾ ਤੋਂ ਸਾਰਾ ਕੁਝ ਫਰੈਸ਼ ਬਣਾਉਣਾ ਹੁੰਦਾ।
ਅੱਛਾ ਜੀ
ਮੰਨ ਕੇ ਉਹ ਛੇ ਵਜੇ ਤੱਕ ਰਹਿੰਦੇ ਜੀ, ਕਈ ਲਾ ਮਹਾਰਾਜ ਦੀ ਕਿਰਪਾ ਨਾਲ ਪਹਿਲਾਂ ਵੀ ਸਮਾਪਤ ਹੁੰਦੇ, ਜਿਵੇਂ ਅੱਜ ਮਹਾਰਾਜ ਤੀਜਾ ਦਿਨ ਹੈ, ਮਹਾਰਾਜ ਨੇ ਨਿਹਾਲ ਕੀਤਾ ਵੀ ਅੱਜ ਸਾਗ ਤੀਜੇ ਦਿਨ ਦੇ ਲਓ ਜੀ, ਤਿੰਨ ਵਜੇ ਤੋਂ ਪਹਿਲਾਂ ਸਮਾਪਤ ਹੋ ਚੱਲਿਆ ਜੀ।
ਜੀ। ਤੇ ਆਪਾਂ ਮਾਤਾ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਮਾਈਕ ਮਾਤਾ ਉਹਨਾਂ ਤੇ ਲਾ ਦਿਓ।
ਤੇ ਲਓ
ਹਾਂਜੀ। ਤੇ ਉਸ ਤੋਂ ਪਹਿਲਾਂ ਬੱਚਾ ਇੱਧਰ ਆਓ ਬੇਟਾ, ਇੱਧਰ ਆ ਜਾਓ, ਆ ਇਹਨਾਂ ਤੇ ਲਾਓ ਪਹਿਲਾਂ। ਆ ਜਾਓ, ਲਾਓ, ਗੱਲਬਾਤ ਕਰੋਗੇ?
ਲਓ ਬਾਕੀ ਜੀ ਬੱਚਿਆਂ ਨੂੰ ਦੁਨਿਆਵੀ ਦੁਨੀਆ ਬਾਰੇ ਥੋੜ੍ਹਾ ਜਿਹਾ ਘੱਟ ਪਤਾ ਜੀ, ਕਿਉਂ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ। ਲੋ ਦੋਸਤੋ, ਆਪਾਂ ਜਿਹੜੇ ਵੀਰ ਜੀ ਨਾਲ ਗੱਲਬਾਤ ਕਰਦੇ ਆ, ਉਹਨਾਂ ਦੀ ਇਹ ਬੇਟੀ ਆ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਇਹ ਆਪਣੇ ਮਾਂ-ਬਾਪ ਦਾ ਪੂਰਾ ਸਾਥ ਦਿੰਦੇ ਨੇ, ਇਹਨਾਂ ਦਾ ਹੌਸਲਾ ਬੁਲੰਦ ਵਾ ਤੇ ਇਹੋ ਜਿਹੀਆਂ ਧੀਆਂ ਨੂੰ ਸਲਾਮ ਕਰਨੀ ਚਾਹੀਦੀ ਆ ਜਿਹੜੇ ਆਪਣੇ ਮਾਤਾ-ਪਿਤਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ। ਨਹੀਂ ਤਾਂ ਅੱਜ ਕੱਲ੍ਹ ਤੁਸੀਂ ਆਮ ਹੀ ਟਿਕਟੋਕ ਜਾਂ ਇੰਸਟਾਗ੍ਰਾਮ ਉੱਤੇ ਰੀਲਾਂ ਦੇਖਦੇ ਆ, ਪਰ ਇਹ ਜਿਹੜੇ ਧੀ ਦੇਖੋ ਪੂਰੇ ਸਿੱਖੀ ਸਰੂਪ ਦੇ ਵਿੱਚ ਆ। ਸਾਨੂੰ ਸਾਰੇ ਖਾਲਸੇ ਨੂੰ ਜਾਂ ਪੰਜਾਬੀਆਂ ਨੂੰ ਇਹਨਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਆ। ਬੇਟਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ।
ਤੇ ਤੁਹਾਡਾ ਨਾਂ ਕੀ ਹੈ ਜੀ?
ਮਨਪ੍ਰੀਤ ਕੌਰ।
ਮਨਪ੍ਰੀਤ ਕੌਰ।
ਹਾਂਜੀ।
ਤੇ ਤੁ ਤੁਹਾਡੇ ਤੋਂ ਵੱਡੀ ਵੀ ਸਿਸਟਰ ਹੈਗੀ?
ਨਹੀਂ ਜੀ।
ਸਭ ਤੋਂ ਵੱਡੇ ਤੁਸੀਂ ਹੋ?
ਹਾਂਜੀ।
ਤੇ ਛੋਟੇ ਦੇ?
ਛੋਟੇ।
ਅੱਛਾ, ਛੋਟੇ ਆ ਤੇ ਤਿੰਨ ਬੱਚੇ।
ਉਸ ਤੋਂ ਛੋਟੇ ਆ।
ਅੱਛਾ, ਠੀਕ ਆ। ਤੇ ਤਾਂ ਤੁਸੀਂ ਇਹ ਦੱਸੋ ਵੀ ਤੁਸੀਂ ਆਪਣੇ ਮਾਤਾ ਪਿਤਾ ਦੇ ਨਾਲ ਇਹ ਕੰਮ ਕਰਕੇ ਖੁਸ਼ ਹੋ? ਤੇ ਖੁਸ਼ ਹੋ?
ਹਾਂਜੀ ਹਾਂਜੀ, ਬਹੁਤ ਖੁਸ਼। ਹਾਂਜੀ।
ਤੇ ਤੁਹਾਡਾ ਪੜ੍ਹਨ ਨੂੰ ਦਿਲ ਨਹੀਂ ਕਰਦਾ?
ਜੀ ਕਰਦਾ ਤਾਂ ਹੈਗਾ, ਪਰ ਪਾਪਾ ਦੀ ਇੰਨੀ ਆਮਦਨ ਹੈ।
ਅੱਛਾ, ਆਮਦਨ ਹੈ ਨਹੀਂ।
ਹਾਂਜੀ।
ਅੱਛਾ, ਮਜਬੂਰੀ ਆ ਵੀ ਉੱਦਾਂ ਪੜ੍ਹਨ ਨੂੰ ਦਿਲ ਕਰਦਾ।
ਹਾਂਜੀ।
ਦੋਸਤੋ, ਇਹਨਾਂ ਧੀਆਂ ਨੂੰ ਆਪਾਂ ਪੜ੍ਹਾਉਣਾ ਵਾ ਤੇ ਇਹਨਾਂ ਦਾ ਵੀ ਪੜ੍ਹਨ ਨੂੰ ਦਿਲ ਕਰਦਾ ਵਾ ਤੇ ਆਪਾਂ ਕਰਦੇ ਆ। ਅੱਛਾ, ਹੋਰ ਫਿਰ ਤੁਸੀਂ ਕਿੰਨੇ ਵਜੇ ਆਉਂਦੇ ਹੋ? ਤੁਸੀਂ ਰੈਡੀ ਕੀ ਕੀ ਕਰਵਾਉਂਦੇ ਹੋ ਮਾਤਾ ਉਹਨਾਂ ਦੇ ਨਾਲ?
ਸਾਰਾ ਸਮਾਨ ਰੈਡੀ ਕਰਵਾ ਦਿੰਦੇ।
ਅੱਛਾ, ਤੁਸੀਂ ਕਰਵਾਉਂਦੇ ਹੋ।
ਹਾਂਜੀ।
ਅੱਛਾ, ਨਾਲ ਬਾਣੀ ਵੀ ਪੜ੍ਹਦੇ ਹੋ ਹੈਂ?
ਹਾਂਜੀ ਹਾਂਜੀ।
ਠੀਕ ਆ। ਤੇ ਜਿੱਦਾਂ ਹੁਣ ਤੁਹਾਡਾ ਮਾਤਾ ਜੀ ਨਾਲ ਆਉਂਦੇ ਆ ਤੇ ਤੁਹਾਨੂੰ ਸਵੇਰੇ ਤੁਸੀਂ ਕਿੰਨੇ ਵਜੇ ਉੱਠ ਕੇ ਰੈਡੀ ਕਰਦੇ ਹੋ, ਇਹ ਵੀ ਦੱਸ ਦਿਓ।
ਹਾਂਜੀ।
ਹਾਂਜੀ ਬਾਬਾ ਜੀ।
ਇਦਾਂ
ਮ- ਮੰਮਾ ਜੀ ਨਾਲ ਚਾਰ ਵਜੇ ਉੱਠ ਕੇ ਰੈਡੀ ਕਰਵਾ ਦਿੰਦੇ।
ਚਾਰ ਵਜੇ?
ਹਾਂਜੀ।
ਅੱਛਾ, ਤੇ ਤੁਸੀਂ ਫਿਰ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਵੀ ਤੁਹਾਡੇ ਕੋਲ ਇੱਥੇ ਆਉਣ ਜਾਂ ਤੁਹਾਨੂੰ ਪੜ੍ਹਾਉਣ, ਕਿਹੋ ਜਿਹੀ ਮਦਦ ਕੀਤੀ ਜਾਵੇ? ਜੋ ਵੀ ਤੁਹਾਡੇ ਦਿਲ ਦੇ ਵਿੱਚ ਆ ਤੁਸੀਂ ਦੱਸ ਸਕਦੇ ਹੋ, ਕੋਈ ਚੱਕਰ ਨਹੀਂ। ਤੁਹਾਡਾ ਪੜ੍ਹਨ ਨੂੰ ਦਿਲ ਕਰਦਾ ਵਾ ਦੋਸਤ?
ਹਾਂਜੀ, ਕਰਦਾ ਤਾਂ ਹੈਗਾ, ਪਰ ਪਾਪਾ ਦੀ ਇੰਨੀ ਆਮਦਨ ਹੈ ਨਹੀਂ ਕਿ ਵੀ ਸਾਨੂੰ ਪੜ੍ਹਾ ਸਕਣ।
ਅੱਛਾ ਜੀ। ਦੋਸਤੋ ਦੇਖੋ, ਇਹ ਪੰਜ ਧੀਆਂ ਵਾ, ਇਹਨਾਂ ਦਾ ਪੜ੍ਹਨ ਨੂੰ ਬਹੁਤ ਦਿਲ ਕਰਦਾ। ਆਪਾਂ ਇਹਨਾਂ ਦੀ ਮਦਦ ਵੀ ਕਰਨੀ ਆ ਤੇ ਇਹਨਾਂ ਦਾ ਮੈਂ ਨੰਬਰ ਵੀ ਦੇਵਾਂਗਾ, ਇਹਨਾਂ ਦੀ ਲੋਕੇਸ਼ਨ ਵੀ ਦੱਸੂੰਗਾ। ਤੇ ਇਹ ਆਜੋ ਆਪਾਂ ਗੱਲਬਾਤ ਕਰਦੇ ਹਾਂ ਉਧਰ ਮਾਤਾ ਉਹਨਾਂ ਦੇ ਨਾਲ। ਲੋ ਜੀ, ਆਪਾਂ ਧੀ ਨਾਲ ਗੱਲ ਕੀਤੀ ਆ, ਉਸ ਤੋਂ ਬਾਅਦ ਆਪਾਂ ਮਾਤਾ ਉਹਨਾਂ ਨਾਲ ਗੱਲਬਾਤ ਕਰਦੇ ਆ ਜਿਹਨੇ- ਜਿਹੜੇ ਇਹਨਾਂ ਦੇ ਮਾਤਾ ਜੀ ਆ। ਤੇ ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ? ਤੁਹਾਡਾ ਨਾਂ ਕੀ ਆ ਜੀ?
ਜਤਿੰਦਰ ਕੌਰ।
ਜਤਿੰਦਰ ਕੌਰ ਜੀ। ਤੇ ਤੁਸੀਂ ਸਵੇਰ ਨੂੰ ਜਦੋਂ ਇੱਥੇ ਆਉਂਦੇ ਹੋ ਤੇ ਤੁਸੀਂ ਕੀ ਅਹ, ਸੋਚ ਕੇ ਆਉਂਦੇ ਹੋ ਵੀ ਸਾਡੇ ਅੱਜ ਕਿੰਨਾ ਜਿਹੜਾ ਖਾਣਾ ਲੱਗ ਜੂਗਾ, ਕਿੰਨੀ ਕਮਾਈ ਕੀਤੀ ਜਾ ਸਕਦੀ ਆ ਜਿਹਦੇ ਨਾਲ ਬੱਚਿਆਂ ਦਾ ਪੇਟ ਪਾਲਿਆ ਜਾਵੇ, ਜਾਂ ਇਦਾਂ ਦੇ ਦਿਲ ਦੇ ਵਿੱਚ ਖਿਆਲ ਆਉਂਦੇ ਆ ਵੀ ਬੱਚੇ ਪੜ੍ਹਨ ਲਾਉਣੇ ਆ?
ਹਾਂ ਹਾਂਜੀ ਵੀਰ ਜੀ, ਆਉਂਦੇ ਤਾਂ ਹੈਗੇ ਆ, ਬਸ ਥੋੜ੍ਹੀ ਜਿਹੀ ਮਜਬੂਰੀਆਂ ਕਰਕੇ, ਤੁਹਾਨੂੰ ਪਤਾ ਘਰ ਦੀਆਂ ਮਜਬੂਰੀਆਂ ਆਉਂਦੀਆਂ ਨੇ, ਉਹਦੇ ਕਰਕੇ ਥੋੜ੍ਹਾ ਘਰਦਿਆਂ ਦੇ ਹੁਣ ਐਕਸੀਡੈਂਟ ਹੋਣ ਕਰਕੇ ਸਾਨੂੰ ਆਹ ਅਸੀਂ ਮਤਲਬ ਕੰਮ ਕੀਤਾ ਵਾ ਤੇ ਇਹਦੇ ਕਰਕੇ ਸਾਨੂੰ ਹੋ ਗਿਆ ਵਾ।
ਜੀ। ਅੱਛਾ ਜੀ।
ਨਹੀਂ ਮਤਲਬ ਬੱਚੇ ਨੂੰ ਅਸੀਂ ਆਪ ਕਹਿੰਦੇ ਸਾਡੇ ਬੱਚੇ, ਅਸੀਂ ਤਾਂ ਨਹੀਂ ਪੜ੍ਹੇ ਹੈਗੇ, ਬੱਚੇ ਪੜ੍ਹ ਲਿਖਣ ਵ- ਵਧੀਆ ਮਤਲਬ ਕਰ ਲਓ।
ਜੀ। ਤੇ ਇਹ ਤੁਸੀਂ ਤਾਜ਼ਾ ਹੀ ਆਟਾ ਅ, ਗੁੰਨ ਕੇ ਰੋਟੀ ਲਾਉਂਦੇ ਹੋ?
ਹਾਂਜੀ ਹਾਂਜੀ, ਤਾਜ਼ੀ ਤਾਜ਼ੀ ਲਾ ਕੇ ਤਾਜ਼ੀ ਦੇਈ ਆ।
ਤੇ ਤੁਸੀਂ ਲਾ ਕੇ ਰੱਖ ਲਿਆ ਕਰੋ।
ਨਹੀਂ ਵੀਰ ਜੀ, ਪਤਾ ਕੀ ਗੱਲ ਆ, ਜਦੋਂ ਅਸੀਂ ਮਤਲਬ ਸਾਫ ਸੁਥਰਾ ਹਰੇਕ ਚੀਜ਼ ਖਾਣੀ ਆ, ਅਸੀਂ ਮਤਲਬ ਦੂਜੇ ਨੂੰ ਵੀ ਕਿਉਂ ਬਹੀ ਚੀਜ਼ ਦੇਈਏ?
ਜੀ, ਪਿੱਛੇ। ਜੀ ਜੀ।
ਅਸੀਂ ਇਸੇ ਕਰਕੇ ਤਾਜ਼ੀ
ਲਾ ਕੇ ਮੱਕੀ ਰੋਟੀ ਦਾ ਕੀ ਕੰਮ ਦੀ ਰਹਿੰਦੀ, ਗਰਮ ਗਰਮ ਖਾਏ ਤਾਂ ਹੀ ਵਧੀਆ ਲੱਗੂ।
ਅੱਛਾ ਜੀ।
ਤੁਸੀਂ ਵੀ ਪੰਜਾਬੀ ਹੋ।
ਗਰਮ ਗਰਮ ਅਸੀਂ ਇਸੇ ਕਰਕੇ ਲਾ ਕੇ ਦੇਈ ਦੀ ਹੈ, ਚਾਹੇ ਦੋ ਮਿੰਟ ਬੈਠਣਾ ਪੈ ਜਾਵੇ ਵੱਖਰੀ ਗੱਲ ਆ, ਅਸੀਂ ਲਾ ਕੇ ਚੀਜ਼
ਜੀ
ਮੱਕੀ ਰੋਟੀ ਦਾ ਖਤਮ ਆ, ਬ੍ਰੈਡ ਹੋਇਆ, ਬ੍ਰੈਡ ਵੀ
ਗਰਮ।
ਜੀ।
ਗਰਮ ਗਰਮ ਹੀ ਸਵਾਦ ਲੱਗਦਾ।
ਤੇ ਅ, ਮਾਤਾ ਜੀ, ਇੱਕ ਜਿੱਦਾਂ ਅੱਜ ਕੱਲ ਧੀਆਂ ਨੂੰ ਕੁੱਖਾਂ ਦੇ ਵਿੱਚ ਕਤਲ ਕਰੀ ਜਾਂਦੇ ਆ,
ਜਦੋਂ ਲਾ ਲਿਆ ਖਾਧਾ ਰੋਟੀ।
ਹਾਂਜੀ
ਬੇਟੇ ਨੂੰ ਪਹਿਲ ਦਿੰਦੇ ਆ, ਤੇ ਤੁਹਾਡੇ ਦਿਲ 'ਚ ਕਦੀ ਨਹੀਂ ਆਇਆ ਵੀ ਮੇਰੇ ਪੁੱਤ ਹੋਣਾ ਚਾਹੀਦਾ ਏ?
ਹਾਂਜੀ। ਨਹੀਂ ਵੀਰ ਜੀ ਮੇਰੇ ਨਹੀਂ ਨਹੀਂ ਵੀਰ ਜੀ, ਮੇਰੇ ਆਇਆ ਨਹੀਂ ਕਦੇ ਮਨ 'ਚ, ਕਦੇ ਨਹੀਂ ਆਇਆ।
ਅੱਛਾ ਜੀ।
ਨਹੀਂ ਜੀ, ਮੇਰੇ ਤੋਂ ਮੰਗਦੇ ਸੀ, ਮੈਨੂੰ ਕਹਿੰਦੇ ਵੀ ਤੁਸੀਂ ਤੁਹਾਡੇ, ਹਾਂਜੀ, ਜਿਹੜੀ
ਕੌਣ ਮੰਗ, ਧੀਆਂ ਨੂੰ ਮੰਗਦੇ ਸੀ?
ਹਾਂ
ਤੁਹਾਡੀਆਂ ਬੇਟੀਆਂ ਹੁਣ ਹੋਈਆਂ, ਮੇਰੇ ਤੋਂ ਮੰਗਦੇ ਸੀ, ਕਹਿੰਦੇ ਤੁਸੀਂ
ਹਾਂਜੀ।
ਬਸ ਉਹ ਮਹਾਰਾਜ ਦਾ ਨਾਮ ਲਿਆ
ਮੈਨੂੰ ਦੇ ਦਿਓ।
ਜੀ।
ਜੇ ਮਤਲਬ ਮੇਰੇ ਰਿਸ਼ਤੇਦਾਰਾਂ ਨੇ ਮੰਗਿਆ, ਮੈਂ ਕਿਹਾ ਨਹੀਂ, ਮੈਂ ਕਿਹਾ
ਕੇ ਜੀ
ਜੀ।
ਮੈਂ ਨਹੀਂ ਦੇ ਸਕਦੀ ਇਹਨਾਂ ਨੂੰ। ਵੀ ਮੈਂ ਕੋਈ ਗੱਲ ਨਹੀਂ, ਮਹਾਰਾਜ ਨੇ ਭੇਜੀਆਂ ਮੈਨੂੰ, ਆਪ ਆਪੇ ਪਾਲ ਲਾਂਗੇ।
ਜੀ।
ਉਹਨਾਂ ਨੇ ਭੇਜਣਾ ਵਾ, ਦੁਨੀਆ ਤੇ ਲੈ ਕੇ ਆਏ ਆ, ਉਹਨਾਂ ਨੇ ਆਪੇ ਪਾਲ ਲੈਣੀਆਂ ਨੇ। ਜਿਹਨਾਂ ਨੇ ਦੁਨੀਆ ਤੋਂ ਆਇਆ ਵਾ, ਉਹਨਾਂ ਨੇ ਵੀ ਫਿਰ ਦੋ ਰੋਟੀਆਂ ਦੇ ਨਾਲ ਲਈ ਭੇਜੀਆਂ ਨਾ ਭਾਜੀ।
ਠੀਕ ਆ ਮਾਤਾ ਜੀ। ਜੀ।
ਇਸੇ ਕਰਕੇ ਨਹੀਂ, ਮੈਂ ਕਿਹਾ ਮੈਂ ਨਹੀਂ ਭੇਜਣੀਆਂ ਹੈਗੀਆਂ, ਦੇਣੀਆਂ ਨਹੀਂ।
ਜੀ।
ਪਹਿਲਾਂ ਪਤਾ ਜੀ ਆਪਾਂ।
ਅੱਛਾ ਜੀ।
ਹਾਂਜੀ, ਬਾਕੀ ਸੰਗਤ ਨੂੰ ਪਤਾ ਹੀ ਸਾਰਿਆਂ ਨੂੰ, ਵੀਰ ਜੀ ਨੇ ਪੁੱਛਿਆ ਜੀ ਕੋਈ ਆਹ ਪੁੱਛ ਲਓ ਵੀਰ ਜੀ, ਚਲੋ ਆਹ ਵੀਰ ਜੀ ਹੁਣ ਥੋੜੇ ਲੇਟ ਹੋਏ, ਆਹ ਪੁੱਛ ਲਓ ਵੀਰ ਜੀ ਉਹਨਾਂ ਨੂੰ ਵੀ ਕੋਈ ਚੀਜ਼ ਖਾਣ ਦੀ ਚ ਕਮੀ ਪਈ।
ਇੱਕ ਵਾਰੀ ਸੰਗਤ ਵੱਲ ਵੀ ਕੈਮਰਾ ਘੁਮਾ ਦਿਓ। ਇਹ ਕਿੰਨੇ ਰੁਪਏ ਦੀ ਪਲੇਟ ਪੈਂਦੀ ਹੈ? ਕੀ ਕੀ ਆ ਪਲੇਟ ਵਿੱਚ?
ਇਹ ਇਹ ਅੱਸੀ ਰੁਪਏ ਦੇ ਚਾਹੀ, ਸਿੰਗਲ ਬੰਦਾ ਦੋ ਖਾ ਲੇ, ਚਾਰ ਖਾ ਲੇ, ਛੇ ਖਾ ਲੇ, ਅੱਠ ਖਾ ਲੇ, ਕੋਈ ਚੱਕਰ ਨਹੀਂ ਜੀ।
ਮਤਲਬ ਅੱਸੀ ਰੁਪਏ ਦੇ ਵਿੱਚ ਜਿੰਨੀ ਵਾਰੀ ਮਰਜ਼ੀ ਖਾ ਲਓ।
ਹਾਂਜੀ ਹਾਂਜੀ, ਸਿੰਗਲ ਬੰਦਾ ਜਿੰਨੀ ਵਾਰ ਮਰਜ਼ੀ ਆ ਜੀ। ਜੇ ਜਾਣੀ ਕਿ ਇੱਕ ਥਾਲੀ 'ਚ ਦੋ ਜਾਣੇ ਲੱਗਦੇ ਫਿਰ ਫਿਰ ਡਬਲ ਪੈਸੇ, ਤੁਹਾਨੂੰ ਪਤਾ ਹੀ ਫਿਰ ਦੋ ਜਾਣਿਆਂ ਦੇ ਆ ਜੀ। ਤੇ ਬਾਕੀ ਇੱਕ ਬੰਦਾ ਚਾਹੇ ਦੋ ਖਾ ਲਓ, ਚਾਰ ਖਾ ਲਓ, ਛੇ ਖਾ ਲਓ, ਕੋਈ ਗੱਲ ਨਹੀਂ। ਰੋਟੀ ਪੈਕ ਕਰਾ ਕੇ ਲੈ ਕੇ ਜਾਓਗੇ ਅਸੀਂ ਉਹਨਾਂ ਨੂੰ ਤੁਹਾਨੂੰ ਅੱਸੀ ਰੁਪਏ ਦੇ ਵਿੱਚ ਇਹਨਾਂ ਦੇ ਵਿੱਚ ਸਾਗ ਪੈਕ ਕਰਕੇ ਚਾਰ ਫੁਲਕੇ ਦੇਸੀ ਘਿਓ ਖੁੱਲ੍ਹਾ ਪਾ ਕੇ ਦੇਵਾਂਗੇ ਜੀ।
ਦੋਸਤ
ਬਾਕੀ ਪਹਿਲਾਂ ਸਾਡੀ ਸੰਗਤ ਜੋ ਵੀ ਗਈ ਆ, ਸਾਨੂੰ ਉਦੋਂ ਮੁੜ ਕੇ ਰੇਟ ਦਾ ਪਤਾ ਨਹੀਂ ਸੀਗਾ। ਉਹਨਾਂ ਨੂੰ ਇਹਨਾਂ ਦੇ ਵਿੱਚ ਸੱਤ ਫੁਲਕੇ ਇੱਕ ਸੌ ਤੀਹ ਰੁਪਏ ਦੇ ਲਾਵੇ ਤੇ ਸੀਗੇ ਜੀ। ਤੇ ਉਹਨਾਂ ਨੂੰ ਵਾਪਸ ਬੇਨਤੀ ਹੈ ਜੀ, ਗਾਂਹ ਨੂੰ ਆਏ ਤੁਹਾਨੂੰ ਵੀ ਅੱਸੀ ਰੁਪਏ ਜੋ ਫ੍ਰੀ ਮਿਲੂਗਾ ਜੀ, ਜੋ ਤੁਸੀਂ ਸਾਰੀ ਸੰਗਤ ਨੂੰ।
ਸੰਗਤ ਜੀ, ਆਪਾਂ ਵੀਡੀਓ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ ਤੇ ਇੱਕ ਵਾਰ ਆਪਾਂ ਵੀਰ ਜੀ ਦਾ ਨੰਬਰ, ਇਹ ਕਿੱਥੇ ਆ ਤੇ ਇਹਨਾਂ ਦਾ ਪਿੰਡ ਕਿਹੜਾ ਵਾ, ਉਹ ਸਾਰਾ ਇਹ ਆਪ ਦੱਸਣਗੇ। ਤੁਸੀਂ ਪਹਿਲਾਂ ਲੋਕੇਸ਼ਨ ਦੱਸਿਓ। ਇੱਧਰ ਜਿਹੜਾ ਟੋਲ ਪਲਾਜ਼ਾ ਪੈਂਦਾ, ਦਿਖਾਇਓ ਕੈਮਰਾ।
ਇਹ ਜੀ ਆਪਣੇ ਲਾਡੋਵਾਲ ਦਾ ਜਿਹੜਾ ਦਰਿਆ ਦੇ ਉੱਤੇ ਮੇਨ ਟੋਲ ਪਲਾਜ਼ਾ ਪੈਂਦਾ ਜੀ।
ਜੀ।
ਜੇ ਆਪਾਂ ਫਿਲੌਰ ਜਾਂ ਜਲੰਧਰ ਵੱਲੋਂ ਆਉਂਦੇ ਆ ਜੀ, ਇਹ ਫਿਰੋਜ਼ਪੁਰ ਬਾਈਪਾਸ ਦੇ ਪੁਲ ਦੇ ਥੱਲੇ ਪੱਕਾ ਹੀ ਇੱਥੇ ਪੰਡਾਲ ਆ ਮਹਾਰਾਜ ਦੀ ਕਿਰਪਾ ਨਾਲ।
ਜੀ।
ਜੇ ਲੁਧਿਆਣੇ ਵਾਲੇ ਪਾਸੋਂ ਆਪਾਂ ਜਲੰਧਰ ਬਾਈਪਾਸ ਵੱਲੋਂ ਆਉਂਦੇ ਆ ਜੀ, ਤਾਂ ਵੀ ਫਿਰੋਜ਼ਪੁਰ ਬਾਈਪਾਸ ਦੇ ਬਾਈਪਾਸ ਦੇ ਪੁਲ ਦੇ ਥੱਲੇ ਵਾ, ਫਿਰ ਅਸੀਂ ਸੱਜੇ ਹੱਥ ਹੋ ਜਾਂਦੇ ਆ ਜੀ।
ਜੀ। ਜੀ।
ਹਾਂਜੀ, ਤੇ ਇਹ ਪੱਕਾ ਪੰਡਾਲ ਇੱਥੇ ਹੈ ਜੀ।
ਤੇ ਇੱਕ ਇੱਕ ਆਪਣਾ ਨੰਬਰ ਬੋਲ ਦਿਓ ਜਿੱਥੇ ਸੰਗਤ ਤੁਹਾਡੇ ਨਾਲ ਸੰਪਰਕ ਕਰ ਸਕੇ।
ਆਪਣੇ ਜੀ ਅਠਾਨਵੇਂ ਇੱਕ ਚੁਤਾਲੀ ਸਤਾਹਠ ਚਾਰ ਗਿਆਰਾਂ ਜੀ।
ਹੌਲੀ ਹੌਲੀ ਜੀ, ਦੁਬਾਰਾ ਬੋਲਿਓ, ਹੌਲੀ ਹੌਲੀ ਬੋਲਿਓ।
ਅਠਾਨਵੇਂ ਇੱਕ ਸੌ ਚੁਤਾਲੀ ਜੀ, ਸਤਾਹਠ ਚਾਰ ਸੌ ਗਿਆਰਾਂ, ਬਾਹਠ ਤਿੰਨ ਚੁਰਾਨਵੇਂ ਜੀ, ਪੰਜਾਹ ਛੇ ਸੌ ਪਚਾਸੀ ਜੀ।
ਅਠਾਨਵੇਂ ਇੱਕ ਚੁਤਾਲੀ ਹਾਂਜੀ। ਜੀ।
ਇਹ ਦੋਨੇ ਨੰਬਰ ਸਾਡੇ ਜੀ, ਸਿੰਘਣੀ ਤੇ ਮੇਰਾ ਜੀ।